ਪਟਿਆਲਾ ਤੋਂ ਵੱਡੀ ਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਮਾਂ ਨੇ ਆਪਣੀ 10 ਮਹੀਨੇ ਦੀ ਧੀ ਦੇ ਨਾਲ ਟ੍ਰੇਨ ਅੱਗੇ ਆ ਕੇ ਆਤਮ ਹੱਤਿਆ ਕਰ ਲਈ।
ਪਈ ਹੈ ਮਰੀ ਹੈ ਤੇ ਮੈਥੋਂ ਸਬੂਤ ਮੰਗਦੇ ਨੇ। ਐਦੂ ਤੋਂ ਵੱਡਾ ਸਬੂਤ ਕੀ ਹੋਊਗਾ? ਮੇਰੀ ਤਾਂ ਧੀ ਗਈਆਂ ਦੋ।
ਦੋ ਜਾਨਾਂ ਹਸਪਤਾਲ ਦੇ ਵਿੱਚ ਪਈਆਂ ਨੇ, ਉਸ ਤੋਂ ਬਾਅਦ ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਧਰਨਾ ਲਾਵਾਂਗੇ।
ਉਹਨਾਂ ਦੇ ਘਰੇ ਗਈਆਂ, ਮੈਂ ਉਹ ਕਹਿੰਦੇ ਸਾਨੂੰ ਪਤਾ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ ਕੀ?
ਮੈਂ ਤਾਂ ਇਦਾਂ ਜਾਣੇ, ਮੇਰੀ ਧੀ ਨੂੰ ਇਨਸਾਫ ਚਾਹੀਦਾ ਹੈ, ਇਨਸਾਫ ਚਾਹੀਦਾ ਮੈਨੂੰ ਤਾਂ, ਹੋਰ ਕੁਝ ਨਹੀਂ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ, ਨਹੀਂ ਧਰਨਾ ਲਾਵਾਂਗੇ ਅਸੀਂ।
ਉਹ ਕਹਿੰਦੇ ਨੇ ਲਿਆਓ ਜੀ ਗਵਾਹ ਲਿਆਓ, ਕੁਛ ਲਿਆਓ, ਕਦੇ ਕੁਛ ਕਹਿੰਦੇ ਨੇ।
ਮੈਨੂੰ ਤਾਂ ਇਨਸਾਫ ਦਿਵਾਓ, ਮੈਂ ਕਿਸੇ ਨੂੰ ਨਹੀਂ ਲਿਆਉਂਦੀ, ਮੇਰੀ ਤਾਂ ਧੀ ਦਾ ਸਵਾਦ ਪੂਰਾ ਹੋਇਆ ਪਿਆ।
ਉਹ ਕੁੜੀ ਦਾ ਨਾਮ ਦੱਸੋ ਸਾਨੂੰ, ਕੁੜੀ ਦਾ ਨਾਮ ਦਾ ਕੀ ਪਤਾ?
ਜਦ ਅਸੀਂ ਪੁਲਿਸ ਨੂੰ ਕਹਿ ਰਹੇ ਪਰਚਾ ਦਰਜ ਕਰੋ, ਕਿਉਂ ਨਹੀਂ ਕਰਦੇ?
ਮੈਨੂੰ ਨਹੀਂ, ਮੈਨੂੰ ਕੁਛ ਨਹੀਂ, ਮੈਂ
ਕਿਉਂ ਨਹੀਂ ਪਰਚਾ ਦਰਜ ਕਰ ਰਹੇ?
ਕਿਉਂ ਪਰਚਾ ਨਹੀਂ ਕਰ ਰਹੇ?
ਕਿਸੇ ਨੂੰ ਨੀ ਲਿਆ ਸਕਦੀ। ਮੇਰੀ ਤਾਂ ਧੀ ਪਈ ਹੈ, ਲਾਸ਼ ਪਈ ਹੈ, ਉਸੇ ਦਾ ਸਬੂਤ ਬਹੁਤ ਹੈ ਮੇਰਾ, ਉਸੇ ਦਾ ਸਬੂਤ ਬਹੁਤ ਹੈ।
ਇਹਦੇ ਪਰਿਵਾਰ ਚੋਂ ਦੋ ਮੈਂਬਰ ਚਲੇ ਗਏ, ਡੈੱਡ ਬੋਡੀ ਪਈ ਹੈ, ਪ੍ਰੂਫ ਚਾਹੀਦੇ ਨੇ।
ਜਦ ਮੈਨੂੰ ਤੁਹਾਨੂੰ ਪਤਾ ਨਾ ਹੋਵੇ ਤਾਂ ਤਾਂ ਕਹੋ, ਫਿਰ ਤਾਂ ਮੈਂ ਸਬੂਤ ਇਕੱਠੇ ਕਰਦੀ ਫਿਰਾਂ ਵੀ ਮਾੜੀ ਮੋਟੀ ਸੱਟ ਲੱਗੀ ਹੈ। ਮੇਰੀ ਤਾਂ ਧੀ ਦੀ ਲਾਸ਼ ਪਈ ਹੈ, ਐਦੂ ਉੱਤੋਂ ਸਬੂਤ ਕੀ ਹੋਊਗਾ?
ਇਹ ਭੈਣ ਚੋ ਜਾਮ ਕਰ ਦਾਂਗੇ ਸੜਕ ਇੱਥੇ ਤੱਕ।
ਕੀ ਨਾਮ ਹੈ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੁਲਵੰਤ ਜੀ, ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਨੇ ਸੁਸਾਈਡ ਕੀਤਾ?
ਮੇਰੀ ਬੇਟੀ ਹੈ ਜੀ, ਮੇਰੀ ਦੋਹਤੀ ਹੈ ਜੀ।
ਕੀ ਕੀ ਕਾਰਨ ਹੈ?
ਕਾਰਨ ਕੀ ਹੈ ਜੀ, ਇਹਨਾਂ ਦੀ ਮੇਰੀ ਕੁੜੀ ਨੂੰ ਕੁੱਟਿਆ ਗਿਆ ਜੀ। ਮੇਰੀ ਕੁੜੀ ਨੂੰ ਕੁੱਟ ਕੇ ਫਿਰ ਇਹਨਾਂ ਨੇ ਕੋਈ ਮੇਰੀ ਕੁੜੀ ਦੀ ਜਾਤ ਨਹੀਂ ਪੁੱਛੀ ਹੈਗੀ ਜੀ, ਜਮ੍ਹਾਂ ਜਾਤ ਨਹੀਂ ਪੁੱਛੀ ਹੈਗੀ ਜੀ।
ਕਿਉਂ ਕੁੱਟਿਆ, ਕੀ ਕਾਰਨ ਹੈ? ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਕਾਰਨ ਕੀ ਹੈ ਜੀ, ਇਹਦੇ ਨਾਲ ਇੱਕ ਜਨਾਨੀ ਰਹਿੰਦੀ ਹੈ ਜੀ, ਉਹਦੇ ਪਿੱਛੇ ਲੜਾਈ ਹੁੰਦੀ ਰਹਿੰਦੀ ਸੀ ਜੀ। ਮੇਰੀ ਕੁੜੀ ਕਹਿੰਦੀ ਹੁੰਦੀ, ਤੂੰ ਹਟ ਜਾ, ਹਟ ਜਾ, ਮੈਂ ਆਪਣਾ ਪਰਿਵਾਰ ਛੱਡਤਾ, ਮੈਂ ਆਪਣਾ ਪਰਿਵਾਰ ਛੱਡਤਾ। ਪਰ ਇਹਨੇ ਇੱਕ ਨਹੀਂ ਮੰਨੀ ਹੈਗੀ, ਇੱਕ ਨਹੀਂ ਮੰਨੀ ਮੇਰੀ ਕੁੜੀ ਦੀ, ਇੱਕ ਵੀ ਮੰਨੀ ਨਹੀਂ ਹੈਗੀ ਜੀ। ਤੇ ਉਸ ਤੋਂ ਬਾਅਦ ਹਾਂਜੀ, ਵਿਆਹ ਹੋਏ ਨੂੰ ਜੀ 4-5 ਸਾਲ ਹੋ ਗਏ ਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ? ਕਿੰਨਾ ਚਿਰ ਹੋ ਗਿਆ ਵਿਆਹ ਕਦੋਂ ਹੋਏ? ਕਿੰਨੇ ਬੱਚੇ ਨੇ?
ਦੋ ਬੱਚੇ ਹੈ ਜੀ। ਮੇਰੀ ਦੋਹਤੀ ਫੁੱਲਾਂ ਵਰਗੀ ਤੀ ਜੀ, ਉਹਦਾ ਕੀ ਕਸੂਰ ਤੀ?
ਇਹਨਾਂ ਦੀ ਲਵ ਮੈਰਿਜ ਹੈ ਕਿ ਅਰੇਂਜ ਮੈਰਿਜ ਹੈ?
ਲਵ ਮੈਰਿਜ ਹੈ ਜੀ। ਅਸੀਂ ਇਹਨਾਂ ਦੇ ਘਰੇ ਵੀ ਜਾਂਦੇ ਰਹੇ ਹਾਂ ਜੀ, ਪਰ ਇਹਨਾਂ ਨੇ ਸਾਨੂੰ ਕੋਈ ਆਈਟ ਹੋਈ ਨਹੀਂ ਦਿੱਤੀ। ਮੈਨੂੰ ਹੱਥ ਬੰਨ੍ਹ ਕੇ।
ਕਿਤਨੇ ਸਾਲ ਤੋਂ ਇਹ ਸਿਲਸਿਲਾ ਚੱਲਦਾ ਸੀ?
ਇਹ ਜੀ ਬਾਜੀ ਜਦ ਤੋਂ ਇਹਨਾਂ ਦਾ ਤਾਂ ਮੇਰਾ ਖਿਆਲ ਜੀ 2 ਕੁ ਸਾਲ ਠੀਕ ਰਹੇ ਨੇ ਜੀ। ਉਸ ਤੋਂ ਬਾਅਦ ਜੀ ਇਹਦੀ ਸੱਸ ਨੇ ਰਸੋਈ ਨੂੰ ਜਿੰਦਾ ਲਾਤਾ ਜੀ, ਰੋਟੀ ਰਾਟੀ ਪਾਣੀ ਇਹਨਾਂ ਦਾ ਬੰਦ ਕਰਤਾ ਜੀ।
ਤੁਹਾਡੀ ਕੁੜੀ ਨੂੰ ਤੰਗ ਪਰੇਸ਼ਾਨ ਵੀ ਕਰਦੇ ਸੀ?
ਹਾਂਜੀ, ਮੇਰੀ ਕੁੜੀ ਨੂੰ ਜੀ। ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀਗੇ ਜੀ।
ਕਦੇ ਤੁਸੀਂ ਪਹਿਲਾਂ ਪੁਲਿਸ ਕੰਪਲੇਂਟ ਕੀਤੀ ਕੋਈ? ਪਹਿਲਾਂ ਵੀ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਹਾਂਜੀ,
ਕਰੀਆਂ ਹੋਈਆਂ ਜੀ, ਬਹੁਤ ਕੰਪਲੇਂਟਾਂ ਕਰੀਆਂ ਹੋਈਆਂ ਨੇ ਸਾਨੂੰ ਜੀ।
ਪੰਚਾਇਤਾਂ 'ਚ ਵੀ, ਥਾਣਿਆਂ 'ਚ ਵੀ।
ਭੋਲ ਭਲਾਸ ਕੇ ਕਹਿੰਦੇ ਸੀ ਜਾਓ ਕੋਈ ਨਾ ਤੁਹਾਡਾ ਫੈਸਲਾ ਹੋ ਜੀ। ਅਸੀਂ ਸਰਪੰਚ ਪੰਚ ਕੋਲੇ ਵੀ ਗਏ ਸੀਗੇ ਜੀ, ਉਹਨਾਂ ਨੇ ਵੀ ਇਹੀ ਗੱਲਾਂ ਕਹੀਆਂ ਸਾਨੂੰ ਵੀ ਕੋਈ ਨਾ ਤੁਹਾਡਾ ਫੈਸਲਾ ਕਰਾਂਗੇ।
ਰਹਿੰਦੇ ਕਿੱਥੇ ਸੀ ਤੁਸੀਂ?
ਅਸੀਂ ਧਾਮੋ ਮਾਜਰੇ ਰਹਿੰਦੇ ਸੀਗੇ ਜੀ।
ਕਿੱਦਾਂ ਦੀ ਤੁਸੀਂ ਕਾਰਵਾਈ ਚਾਹੁੰਦੇ ਹੋ?
ਅਸੀਂ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਬਸ ਇਹ ਹੱਥ ਬੰਨ੍ਹ ਕੇ ਹੈ।
ਨਹੀਂ, ਜਿਹੜੀ ਕੁੜੀ ਦੀ ਗੱਲ ਆ ਰਹੇ ਹੋ, ਕੁੜੀ ਨਾਲ ਹੀ ਰਹਿੰਦੀ ਹੈ ਇਹਦੇ?
ਘਰ ਆਉਂਦੀ ਜਾਂਦੀ ਹੈ ਜੀ ਕਹਿੰਦੇ ਨੇ।
ਆਉਂਦੀ ਜਾਂਦੀ ਰਹਿੰਦੀ ਹੈ ਜੀ ਉਹ ਕੁੜੀ ਜੀ। ਪਹਿਲਾਂ ਉਹਦੇ ਪਿੱਛੇ ਕਲੇਸ਼ ਹੁੰਦਾ ਰਿਹਾ ਜੀ।
ਉਹ ਵੀ ਵਿਆਹੀ ਹੋਈ ਹੈ?
ਹੁਣ ਨਹੀਂ ਆਈ ਹੋਈ ਜੀ।
ਨਹੀਂ, ਉਹ ਵੀ ਵਿਆਹੀ ਹੈ।
ਵਿਆਹੀ ਵਿਆਹੀ ਵਿਆਹੀ।
ਹਾਂ, ਵਿਆਹੀ ਹੋਈ ਹੈ ਜੀ। ਇੱਕ ਇਹਨਾਂ ਦਾ ਮਾਮਾ ਜੀ ਜਿਹੜੇ ਨੇ, ਜਿਹੜੀ ਜੜ ਹੈ ਜੀ ਸਾਰੀ।
ਤੁਹਾਡੇ ਬੇਟੀ ਦੇ ਕਿੰਨੇ ਬੱਚੇ ਹੈ?
ਦੋ ਬੱਚੇ ਹੈ ਜੀ।
ਮੁੰਡਾ ਕੁੜੀ?
ਮੁੰਡਾ ਕੁੜੀ ਜੀ, ਮੁੰਡਾ ਠੀਕ ਹੈ ਜੀ ਤੇ ਕੁੜੀ ਮਾਰੀ ਗਈ ਮੇਰੀ।
ਘਰੋਂ ਕਿੰਨੇ ਵਜੇ ਨਿਕਲੀ ਹੈ? ਤੁਹਾਨੂੰ ਕੁਝ ਦੱਸਿਆ ਨਹੀਂ ਇਹਨੇ ਕੁਝ?
ਸਾਨੂੰ ਕੁਝ ਨਹੀਂ ਦੱਸਿਆ ਜੀ ਸਾਡੇ ਕੋਲ ਤਾਂ ਜੀ। ਉਹ ਕਹਿੰਦੇ ਨੇ, ਮੈਂ ਘਰੇ ਵੀ ਗਿਆ ਸੀ ਉਹਨਾਂ ਦੇ ਜੀ, ਉਹ ਕਹਿੰਦੇ ਨੇ ਵੀ 10 ਵਜੇ ਬੱਚੇ ਨੂੰ ਲੈ ਕੇ ਗਈ ਆ। ਸਾਨੂੰ ਫੋਨ ਕਰਦੇ ਨੇ ਇਹ 12 ਵਜੇ ਜੀ।
ਸ਼ਾਮ ਨੂੰ, ਦੁਪਹਿਰ ਨੂੰ?
ਹਾਂਜੀ। ਹਾਂਜੀ, ਦੁਪਹਿਰ ਨੂੰ ਜੀ। ਮੈਂ ਗਿਆ ਜੀ।
ਤੇ ਵਾਕਿਆ ਕਿੰਨੇ ਵਜੇ ਹੋਇਆ ਇਹ?
ਇਹ ਵਾਕਾ ਜੀ ਰਾਤ ਨੂੰ ਹੋਇਆ ਜੀ, 8 ਵਜੇ ਜੀ।
8 ਵਜੇ ਦਾ ਟਾਈਮ।
8।
ਸਰ, ਜਿਹੜਾ ਕੱਲ ਰੇਲਵੇ ਟਰੈਕ 'ਤੇ ਇੰਸੀਡੈਂਟ ਹੋਇਆ ਜੀ, ਕੀ ਘਟਨਾ ਸੀਗੀ, ਕੀ ਕੀ ਉਹ 'ਚ ਆਪਣੇ?
ਹਾਂ, ਰਾਤ ਕਰੀਬ 8:30 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਲੇਡੀ ਅਤੇ ਇੱਕ ਬੱਚਾ ਕਿਸੇ ਗੱਡੀ ਹੇਠ ਆ ਗਏ ਨੇ, ਜਿਸ 'ਤੇ ASC Gurjant Singh ਸਮੇਤ ਮੁਲਾਜ਼ਮਾਂ ਮੌਕੇ 'ਤੇ ਗਿਆ ਸੀ। ਜੋ ਮੌਕੇ 'ਤੇ ਕੋਈ ਡੈੱਡ ਬੋਡੀ ਵਗੈਰਾ ਨਹੀਂ ਮਿਲੀ, ਲੇਕਿਨ ਉੱਥੇ ਬਲੱਡ ਵਗੈਰਾ ਡੁੱਲਿਆ ਹੋਇਆ ਸੀ। ਫਿਰ ਉਹ ਪਤਾ ਲੱਗਿਆ ਵੀ ਜਿਹੜੀ ਬਾਡੀ ਨੂੰ ਮ੍ਰਿਤਕ ਲੜਕੀ ਦੇ ਵਾਰਸ ਲੈ ਗਏ ਨੇ। ਤਾਂ ਅਸੀਂ ਪੁੱਛਦੇ ਪਛਾਣਦੇ ਹੋਏ ਇਹ ਪੁੱਜੇ ਪਿੰਡ ਧਾਮੂ ਮਾਜਰਾ, ਤਾਂ ਪਤਾ ਲੱਗਾ ਵੀ ਲੜਕੀ ਗੁਰਪ੍ਰੀਤ ਕੌਰ, ਉਮਰ 23-24 ਸਾਲ ਅਤੇ ਉਸਦੀ 8 ਮਹੀਨੇ ਦੀ ਲੜਕੀ ਸੀ, ਇਹਨਾਂ ਨੇ ਗੱਡੀ ਨਾਲ ਸੁਸਾਈਡ ਕੀਤਾ। ਅਤੇ ਜਿਹੜੀ ਛੋਟੀ ਲੜਕੀ ਸੀ, ਉਹਨੂੰ ਇਲਾਜ ਲਈ ਰਜਿੰਦਰਾ ਹਸਪਤਾਲ ਪਟਿਆਲਾ ਭੇਜਤਾ ਸੀ ਇਹਨਾਂ ਨੇ। ਅਤੇ ਬਾਡੀ ਚੱਕਣ ਬਾਰੇ ਪਤਾ ਲੱਗਾ ਵੀ ਉਸ ਲੜਕਾ ਕਹਿੰਦਾ ਵੀ ਥੋੜ੍ਹਾ ਸਾਹ ਚੱਲਦੇ ਸੀ, ਇਸ ਕਰਕੇ ਅਸੀਂ ਇਹਨਾਂ ਨੂੰ ਇਲਾਜ ਕਰਨ ਵਾਸਤੇ ਲਏ ਸੀ, ਲੇਕਿਨ ਬਾਅਦ ਵਿੱਚ ਉਹਦੀ ਡੈਥ ਹੋ ਗਈ ਤਾਂ ਅਸੀਂ ਇਹਨੂੰ ਘਰ ਲੈ ਆਂਦਾ। ਇਹਨਾਂ ਨੂੰ ਕਾਨੂੰਨ ਬਾਰੇ ਨਹੀਂ ਪਤਾ ਸੀ। ਚਲੋ, ਉਸ ਤੋਂ ਬਾਅਦ ਪੁਲਿਸ ਵੱਲੋਂ ਬਾਡੀ ਨੂੰ ਕਬਜ਼ਾ ਵਿੱਚ ਲੈ ਕੇ ਰਜਿੰਦਰਾ ਹਸਪਤਾਲ ਪਟਿਆਲਾ ਭੇਜਿਆ ਗਿਆ, ਮੋਰਚਰੀ ਵਿੱਚ ਰਖਾਇਆ ਗਿਆ।
ਬੱਚੇ ਦੀ ਵੀ ਡੈਥ ਹੋ ਗਈ ਜੀ?
ਹਾਂ, ਉਹ ਰਾਤ ਉਹਦੀ ਡੈਥ ਹੋ ਗਈ ਸੀ।
ਤੇ ਸਰ, ਹੁਣ ਕਾਰਵਾਈ ਕਿਵੇਂ ਦੀ ਅਮਲ 'ਚ ਲਿਆਂਦੀ ਜਾਵੇਗੀ?
ਮ੍ਰਿਤਕ ਲੜਕੀ ਗੁਰਪ੍ਰੀਤ ਕੌਰ ਦੀ ਮਾਤਾ ਦਾ ਬਿਆਨ ਦਰਜ ਕਰ ਰਹੇ ਅਸੀਂ। ਜੋ ਵੀ ਜਿਹਦੇ ਖਿਲਾਫ ਜੋ ਜੁਰਮ ਹੋਇਆ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।